ਹੋ ਗਿਆ ਮੈਨੂੰ ਤਾਂ ਮਰਨਾ।
ਨੀ ਭੈਣੇ।
ਨੀ ਆ ਜਾ ਨੀ ਜੀਤੋ।
ਇੰਨਾ ਦੁਪਹਿਰਾ ਕਰੀ ਬੈਠੀ।
ਨੀ ਪੁੱਛ ਨਾ, ਅੱਜ ਤਾਂ ਮੈਂ ਉੱਠੀ 8 ਵਜੇ ਆ। ਪੈ ਜਾ ਨੀ।
ਨੀ ਵੀਰੋ, ਤੂੰ ਸਦੇਹਾ ਕੰਮ ਨਿਬੇੜ ਲਿਆ ਕਰ।
ਨੀ ਜੀਤੋ, ਕੀ ਕਰਾਂ?
ਹਾਂ।
ਕੰਮ ਤਾਂ ਮੈਂ ਸਦੇਹੀ ਨਿਬੇੜਦੀ ਆਂ, ਅੱਜ ਨੀ ਮੈਂ ਰਾਤ ਉੱਠੀ।
ਨੀ ਮੈਂ ਤਾਂ ਭੈਣੇ ਸਦੇਹੀ ਉੱਠ ਖੜੀ ਅੱਜ, ਮੈਂ ਤਾਂ ਸਦੇਹੀ ਕੰਮ ਨਿਬੇੜ ਤੇ। ਨੀ ਮੇਰੇ ਤਾਂ ਢਿੱਡ 'ਚ ਐਡਾ ਗੋਲਾ ਬਣਿਆ ਪਿਆ ਮਚਾਉਣਾ।
ਨੀ ਇਹੀ ਜਿਹਾ ਕੀ ਹੋ ਗਿਆ?
ਨੀ ਤੈਨੂੰ ਪਤਾ ਨੀ?
ਨਾ, ਮੈਨੂੰ ਤਾਂ ਕੋਈ ਪਤਾ ਨਹੀਂ ਹੈਗਾ।
ਰਾਤ ਤਾਂ ਐਡਾ ਕਾਂਡ ਹੋ ਗਿਆ ਨੀ।
ਕਿੱਥੇ?
ਨੀ ਚਰਨੋ ਕੇ।
ਚਰਨੋ ਕੇ?
ਆਹੋ।
ਨੀ ਚਰਨੋ ਨਿਕਲ ਗਈ?
ਨੀ ਤੂੰ ਤਾਂ ਹੋਰ ਹੀ ਸਟੈਪ ਚੱਕ ਲੈਣੀ ਆ, ਗੱਲ ਇੱਧਰ ਹੁੰਦੀ ਆ, ਚੱਕ ਇੱਧਰੋਂ ਲੈਣੀ ਆਗੀ। ਗੱਲ
ਨੀ ਹੋਰ ਤੂੰ ਤਾਂ ਕਹਿੰਦੀ ਕਾਂਡ ਹੋ ਗਿਆ।
ਗੱਲ ਸੁਣ ਮੇਰੀ।
ਹਾਂ।
ਨੀ ਉਹਨੇ ਭੈਣੇ ਚਰਨੋ ਦੇ ਘਰ ਵਾਲੇ ਨੇ ਪੀ ਲਈ ਰਾਤ ਵੱਧ।
ਅੱਛਾ।
ਚਰਨੋ ਤਾਂ ਬੋਕ ਵਾਂਗੂ ਢਾਲੀ ਆਉਂਦੇ ਨੇ।
ਨੀ ਮੈਂ ਮਰ ਜਾਂ।
ਨੀ ਹੋਰ ਭੈਣੇ, ਆਏ ਹਾਏ, ਬੜਾ ਆਰਾਮ ਆ। ਚਰਨੋ ਤਾਂ ਭੈਣੇ ਬੋਕ ਵਾਂਗੂ ਢਾਲੀ।
ਨੀ ਉਦੋਂ ਤਾਂ ਉੱਠਿਆ ਵੀ ਨਹੀਂ ਜਾਂਦਾ ਹੋਣਾ।
ਨੀ ਹੋਰ ਥੱਲੇ ਪਈ ਭੈਣੇ, ਬਸ ਹੱਥ ਪੈਰ ਜੇ ਮਾਰੀ ਜਾਵੇ ਤੇ ਭੈਣੇ ਮੈਂ ਹੋਵਾਂ ਨਾ ਤੇ ਮੈਂ ਛਡਾਵਾਂ ਨਾ। ਗੱਲ ਕਰ, ਮੈਥੋਂ ਹੁਣ ਰਿਹਾ ਨਹੀਂ ਗਿਆ, ਫਿਰ ਐਂ ਕਹੂੰਗੀ ਸਾਨੂੰ ਚੁਗਲੀ। ਨਾ ਮੈਂ ਚੁਗਲੀ ਚਗਲੀ ਨਹੀਂ ਕਰਦੀ ਕਿਸੇ ਦੀ ਭੈਣੇ, ਤੈਨੂੰ ਪਤਾ ਹੀ ਆ।
ਨੀ ਚੁਗਲੀ ਤਾਂ ਪਤਾ ਨਹੀਂ ਮਾਰਦੇ ਕਿਸੇ ਦੀ ਕਰਨੀ, ਆਪਾਂ ਨੂੰ ਕੀ ਲੋੜ ਆ ਕਿਸੇ ਦੀ ਚੁਗਲੀਆਂ ਕਰਨ ਦੀ।
ਮਾਰਦੀ ਹਜੇ ਕੰਮ ਦੀ, ਮੈਂ ਤਾਂ ਆਖਿਆ ਚੱਲ ਮੈਂ ਮਾੜਾ ਜਿਹਾ ਉਹਦੇ ਕੋਲ ਜਾ ਕੇ ਆਉਂਦੀ ਹਾਂ। ਨੀ ਇੱਕ ਹੋਰ ਗੱਲ ਦੱਸਾਂ ਤੈਨੂੰ ਮੈਂ, ਤੈਨੂੰ ਪਤਾ ਲੱਗਿਆ?
ਨਹੀਂ, ਮੈਨੂੰ ਕਿੱਥੇ, ਮੈਂ ਤਾਂ ਨੀ ਅੰਦਰੋਂ ਹੀ ਨਿਕਲਦੀ।
ਆਪਣੇ ਉਹ ਜਿਹੜੇ ਉਹ ਉੱਚੇ ਘਰ ਵਾਲਿਆਂ ਦੇ ਨਹੀਂ ਹੈਗੇ?
ਨੀ ਉਹ ਲੰਗੜਿਆਂ ਦੇ?
ਹਾਂ, ਉਹਨਾਂ ਦੇ।
ਉਹਨਾਂ ਦੇ ਕੀ ਹੋ ਗਿਆ ਹੁਣ?
ਤੈਨੂੰ ਪਤਾ ਹੀ ਨੀ ਉਹਨਾਂ ਦੀ ਬਹੂ ਨਿਕਲ ਗਈ।
ਨਾ ਨੀ। ਬੂ ਮੈਂ ਮਰ ਜਾਂ, ਨੀ ਕਦੋਂ ਨਿਕਲ ਗਈ?
ਉਹ ਤਾਂ ਕਹਿੰਦੇ ਰਾਤੇ ਰਾਤ ਪਾ ਕੇ ਕੱਪੜੇ, ਪਤਲੀ ਗਲੀ, ਰਾਤੇ ਰਾਤ ਨਿਕਲ ਗਈ, ਤਿੱਤਰ ਹੋ
ਨੀ ਉਹ ਤਾਂ ਪਹਿਲਾਂ ਹੀ ਮੈਨੂੰ ਲੱਗਦੀ ਸੀ ਭੈਣੇ, ਉਹ ਤਾਂ ਪੈਂਟਾਂ ਪਾ ਪਾ ਕੇ ਵਾਲ ਖੁੱਲੇ ਛੱਡ ਛੱਡ ਕੇ ਤੁਰਦੀ ਹੁੰਦੀ ਸੀਗੀ।
ਤੇ ਘਰ ਵਾਲਾ ਤਾਂ ਭੈਣੇ ਪਤੀਜਦੀ ਨਹੀਂ ਸੀ ਉਹ। ਉਹ ਤਾਂ ਕਹਿੰਦੀ, ਤੂੰ ਕੌਣ ਤੇ ਮੈਂ ਕੌਣ ਭੈਣੇ, ਕਹਿੰਦੀ ਉਹ ਤਾਂ ਜਿਹਦੇ ਨਾਲ ਗਈ ਆ, ਉਹਦੇ ਲੁੱਕ ਪਾਉਂਦਾ।
ਅੱਛਾ।
ਆਹੋ।
ਨੀ ਐ ਨਹੀਂ ਤਾਂ ਭਈਆ ਹੀ ਹੋਵੇ ਉਹ।
ਹਾਂ, ਕੀ ਪਤਾ, ਫੋਟ ਨਹੀਂ ਮਹਾ ਉਹਦੇ ਨਾਲ ਕੀ ਜਾਨ ਪਈ ਸੀ ਤੂੰ।
ਨੀ ਅੱਜ ਕੱਲ ਤਾਂ ਲੋਕ ਗੂੰ ਤੇ ਹੀ ਡਿੱਗ ਜਾਂਦੇ ਨੇ।
ਮੈਂ ਤਾਂ ਨਹੀਂ ਸਮਝ ਆਉਂਦੀ ਵੀ ਕੀ ਲੋਕਾਂ ਨੂੰ ਹੋਇਆ ਅੱਜ ਕੱਲ੍ਹ, ਦੇਖ ਲੈ ਸਮਾਂ ਦੇਖ ਲੈ ਕਿਹਾ ਜਾ।
ਬਾਹਲਾ ਭੈੜਾ ਸਮਾਂ ਆ ਗਿਆ ਹੁਣ ਤਾਂ, ਜ਼ਮਾਨਾ ਇੰਨਾ ਖਤਰਨਾਕ ਹੈ। ਆ ਜ਼ਮਾਨੇ ਤਾਂ ਪਹਿਲਾਂ ਹੁੰਦੇ ਸੀ ਜਦੋਂ ਆਪਾਂ ਛੋਟੀਆਂ ਛੋਟੀਆਂ ਹੁੰਦੀਆਂ, ਦੇਖ।
ਹਾਂ।
ਦੇਖ ਕਿਤੇ ਕੰਨ 'ਚ ਪਾਈਆਂ ਨਹੀਂ ਰੜਕਦੀਆਂ ਸੀਗੀਆਂ।
ਮੈਂ ਕਹਿੰਦੀ ਕਿੱਡੀ ਕਿੱਡੇ ਦਾਈਆਂ ਦੁੱਕੜੇ ਖੇਡੀ ਜਾਂਦੀਆਂ।
ਹਾਂ, ਇੰਨਾ ਜ਼ਮਾਨਾ ਚੰਗਾ ਸੀ।
ਹਾਕ ਨਹੀਂ ਸੀ ਮਾਰਨ ਰਾਤ ਨੂੰ 9-9, 10-10 ਵੱਜ ਜਾਂਦੇ, ਕਦੇ ਮਾਂ ਪਿਓ ਨੇ ਹਾਕ ਨਹੀਂ ਸੀ ਮਾਰੀ।
ਨੀ ਕਲਯੁਗ ਆ ਗਿਆ, ਕਲਯੁਗ ਜੀਤੋ, ਕਲਯੁਗ, ਸੱਚੀ ਗੱਲ ਹੈ।
ਨੀ ਵੀਰੋ, ਮੈਂ ਤਾਂ ਨਾ ਇੱਕ ਮੈਂ ਗੱਲ ਕਰੇ ਬਿਨਾਂ ਰਿਹਾ ਨਹੀਂ ਜਾਂਦਾ। ਮੈਂ ਐਂ ਕਹਿੰਦੀ ਹਾਂ, ਜੇ ਪਹਿਲੀ ਧੀ ਪੁੱਤ ਨੂੰ ਘੂਰ ਕੇ ਰੱਖੋ।
ਹਾਂ, ਇਹ ਵੀ ਗੱਲ ਤੇਰੀ ਠੀਕ ਹੈ।
ਚੜਾ ਲਈ।
ਸਹੀ ਗੱਲ ਹੈ। ਨਹੀਂ, ਮੈਨੂੰ ਤਾਂ ਹਾਸੀ ਆਉਂਦੀ ਲੋਕਾਂ ਦੀਆਂ ਗੱਲਾਂ ਸੁਣ ਸੁਣ ਕੇ।
ਢਿੱਡ ਹੌਲਾ ਹੋ ਗਿਆ ਨੀ।
ਚੱਲ ਨੀ ਹੋਰ ਚਾਹ ਬਣਾ ਲੈਣਾ ਨੀ।
ਚਾਹ ਨਹੀਂ ਪੀਣੀ ਨੀ ਮੈਂ। ਆਹੋ। ਨੀ ਆ ਜੀ ਨੀ ਵੀਰੋ।
ਨੀ ਆਉਂਗੀ।
ਨੀ ਆਪਾਂ ਗੇੜਾ ਮਾਰ ਕੇ ਆਵਾਂਗੇ ਉੱਧਰ।
ਕਿਹਦੇ ਚਰਨੋਂ?
ਚਰਨੋ ਕੇ ਜਾਂਦੇ ਨੀ, ਚਰਨੋ ਤਾਂ ਇਹਨੇ ਭੰਨੀ ਪਈ ਆ।
ਤੈਨੂੰ ਨੀ ਚਰਨੋਂ ਤਾਂ ਕੋਡੀ ਕੋਡੀ ਤੁਰੇ।
ਨਹੀਂ, ਉਹ ਤਾਂ ਉੱਠਿਆ ਵੀ ਨਹੀਂ ਜਾਂਦਾ। ਚੱਲ ਚੰਗਾ ਨੀ, ਆਪਣੇ ਨਾਲ ਵੀ ਹੋ ਸਕਦੀਆਂ ਨੇ, ਆਪਣੇ ਨਾਲ ਵੀ ਹੋ ਹਾਂ।
ਹਾਂ, ਨੀ ਕਹਿੰਦੇ ਉਹ ਹੱਸਣਾ ਨੀ ਚਾਹੀਦਾ। ਨੀ ਚੱਲ, ਨੀ ਹੁਣ ਤਾਂ ਚੱਲ।
ਚੱਲ ਨੀ, ਮੈਂ ਤਾਂ ਝਾੜੂ ਮਾਰ ਲਾਂ, 12 ਵਜੇ ਤੇ।
ਖੜ ਜਾ।
ਹਾਂ।
ਮੈਂ ਹੁਣ ਤਾਂ ਚੰਗੀ ਆ।
ਹੋਰ।
ਚੰਗਾ ਕੰਮ ਨੀ ਤਾਰੀ ਦਾ।
ਤਾਰੀ ਦਾ ਕੀ ਕੰਮ ਚੰਗਾ।
ਹਾਂ।
ਹੋਰ ਸੁਧਰਦਾ ਹੀ ਨਹੀਂ ਬੰਦੇ ਦਾ ਕੋਈ, ਇਹੀ ਜਿਹੇ ਢੀਠ ਹੁੰਦੇ ਨੇ।
ਜੇ ਨਾ ਬਰਾਬਰ ਸਿੱਟਣ ਲਾਗ।
ਨੀ ਚਰਨੋਂ ਤਾਂ ਸ਼ਰਮ ਮੰਨ ਜਾਂਦੀ ਆਪਦੇ ਪੇਕਿਆਂ ਦੀ। ਹਾਏ ਹਾਏ, ਬਾਹਲੀ ਧੁੱਪ ਪੈਣ ਲੱਗ ਗਈ, ਗਰਮੀ ਪਤਾ ਨਹੀਂ।
ਅਭੀ ਤੁਰੀ ਹੁੰਦੀ ਹੈ।
ਨਹੀਂ ਹੋਰ।
ਧੁੱਪ ਚੜ ਤੂੰ ਤਾਂ ਊਂ ਧੁੱਪ ਚੜਾ ਲੈਂਦੀ ਆ ਮਾੜਾ ਮਾੜਾ ਸਵੇਰੇ।
ਨੀ ਕਾਹਦਾ ਸਾਵੇਂ ਹੋ ਜਾ। ਨੀ ਕੀ ਕਰਾਂ ਭੈਣ, ਰੱਖ ਰੱਖੇ ਨੇ ਤੇਰੇ ਜੇਠ ਨੇ।
ਲਾ।
ਇੰਨੇ ਡੰਗਰ, ਕਦੇ ਉਹ ਮੈਂਸ ਲਿਆਉਂਦਾ, ਕਦੇ ਉਹ ਮੈਂਸ ਲਿਆਉਂਦਾ, ਵਪਾਰ ਦਾ ਸਿਆਪਾ ਕਰਿਆ ਨਾ ਹੀ ਜਾ, ਮੇਰੀ ਜਾਨ ਨੂੰ ਹੋਇਆ ਪਿਆ ਕੰਜ ਕਜੀਆ।
ਮੈਂ ਤੈਨੂੰ ਤਰੀਕਾ ਦੱਸਾਂ?
ਹਾਂ।
ਸਿਰ ਬੰਨ੍ਹ ਕੇ ਪੈ ਜਾ ਕਰ।
ਨੀ ਕੱਲੀ ਕਹਿ ਰਹੀ ਆ, ਸਿਰ ਬੰਨ੍ਹ ਲਾਂ, ਜੇ ਕੋਈ ਸੱਸ ਸਹੁਰਾ ਤਾਂ ਸਿਰ ਵੀ ਬੰਨ੍ਹ ਲਾਂ।
ਫਿਰ ਆਪੇ ਡੰਗਰ ਲਿਆਉਣੋਂ ਹਟ ਜੂ।
ਨੀ ਬਥੇਰਾ ਸਿਰ ਬੰਨ੍ਹ ਬੰਨ੍ਹ ਕੇ ਵੀ ਦੇਖ ਲਿਆ, ਮਰਨਾ ਟੀਕੇ ਗੜਾ ਦਿੰਦਾ ਲਿਆ ਕੇ ਡਾਕਟਰ ਨੂੰ।
ਤੂੰ ਐਂ ਕਰ ਫਿਰ, ਤੈਨੂੰ ਮੈਂ ਦੱਸਦੀ ਆ, ਕਹਦੇ ਕਰਕੇ ਢਿੱਡ ਦੁਖਦਾ, ਇਹ ਕਿਹੜਾ ਤਾਪ ਆਵੇ, ਅਗਲਾ ਚੈੱਕ ਕਰ ਲੂਗਾ, ਐਂ ਕਹਦੇ ਕਰਕੇ।
ਹਾਏ ਨੀ, ਫਿਰ ਕਹਿ ਦਿੰਦਾ ਚੱਲ ਅਲਟਰਾਸਾਊਂਡ ਕਰਾਵਾਂ, ਉਹ ਤਾਂ ਬਥੇਰਾ ਤਾਂ ਪੈਂਤਰੇ ਕਰਕੇ ਦੇਖ ਲਏ ਜੇ ਜੀਤੋ ਸਾਰੇ।
ਅੱਛਾ।
ਆਹੋ।
ਨੀ ਤੇਰੀ ਤਾਂ ਫਿਰ ਜਾਨ ਔਖੀ ਆ।
ਮੇਰੀ ਤਾਂ ਜਾਨ ਭੈਣੇ ਬਾਹਲੀ ਔਖੀ ਕਰਤੀ।
ਪਹਿਲਾਂ ਤਾਂ ਭੈਣੇ ਚਮਲਾ ਲਿਆ।
ਨੀ ਕੀ ਕਰਾਂ ਮੈਂ, ਸਿਆਪਾ ਹੋ ਗਿਆ ਮੇਰੀ ਜਾਨ ਨੂੰ।
ਬੋਲ ਕੇ ਦਿਖਾਵੇ ਇੱਧਰ।
ਹੈਂ?
ਸਾਡੇ ਵਾਲਾ ਬੋਲ ਕੇ ਦਿਖਾਵੇ।
ਨੀ ਕੀ ਕਰਾਂ ਫਿਰ ਹੁਣ? ਕੋਈ ਹੋਰ ਤੂੰ ਦੱਸ ਦੇ ਨੀ ਕੋਈ ਪੈਂਤਰਾ।
ਹੈਂ?
ਤੂੰ ਦੱਸ ਦੇ ਕੋਈ ਪੈਂਤਰਾ।
ਮੈਂ ਤਾਂ ਹੁਣ ਦੋ ਪੈਂਤਰੇ ਆਉਂਦੇ ਤੈਨੂੰ, ਦੋ ਦੱਸਦੇ, ਤੇਰੇ ਚੱਲਦੇ ਨੀ, ਸਾਡੇ ਤਾਂ ਚੱਲ ਜਾਂਦੇ ਆ।
ਮੇਰੇ ਤਾਂ ਭੈਣੇ ਕੋਈ ਨੀ ਚੱਲਣ ਦਿੰਦਾ ਪੈਂਤਰਾ, ਜਾਨ ਖਾ ਰੱਖਿਆ ਬੰਦੇ ਨੇ। ਕਦੇ ਗਾਈ ਲਿਆਂਦੀ, ਕਦੇ ਕੱਟਾ ਲਿਆਂਦਾ, ਕਦੇ ਮੱਝ ਲਿਆਂਦੀ। ਮੇਰਾ ਤਾਂ ਸੱਚੀ ਗੱਲ ਆ, ਜਿਉਣਾ ਦੁੱਭਰ ਕਰਿਆ ਪਿਆ।
ਐਂ ਕਰਿਆ ਕਰ ਨੀ, ਰਾਤ ਨੂੰ ਸੰਗਲ ਖੋਲ ਦਿਆ ਕਰ।
ਨੀ ਇੱਕ ਮੇਰਾ ਜਿਹੜਾ ਮੁੰਡਾ ਹੈ, ਉਹ ਸਾਰਾ ਦਿਨ ਨਿਕਲ ਜਾਂਦਾ, ਮੁੜ ਕੇ ਸ਼ਾਮ ਤੱਕ ਉਹ ਨੀ ਵੜਦਾ ਕਿਸੇ ਪਾਸੇ।
ਰਾਤ ਨੂੰ ਸੰਗਲ ਖੋਲਤਾ, ਖੋਲ ਕੇ ਗੇਟ ਖੋਲਤਾ, ਆਪ ਹੀ ਬਾਹਰ ਨਿਕਲ ਜਾ ਕਰਨਗੇ, ਚੋਰੀ ਹੋ ਗਈ, ਚੋਰੀ ਹੋ ਗਈ।
ਮੈਂ ਹੀ ਕਰਾਂ ਨੀ?
ਹਾਂ।
ਰਾਤ ਨੂੰ ਸਾਰੀਆਂ ਮੈਸਾਂ ਦੇ ਖੋਲ ਦੂੰਗੀ।
ਹਾਂ, ਗੇਟ ਖੋਲ ਦੀਂ, ਹਾਂ। ਚੋਰੀ ਹੋ ਗਈ, ਚੋਰੀ ਹੋ ਗਈ।
ਤੜਕੇ ਨੂੰ ਕਹਿ ਦੂੰ ਚੋਰੀ ਹੋ ਗਈ, ਚੋਰੀ ਹੋ ਗਈ।
ਹਾਂ।
ਮੈਨੂੰ ਕੀ ਪਤਾ?
ਹਾਂ, ਕਿ ਤੂੰ ਵੀ ਸੁੱਤਾ ਪਿਆ ਸੀ।
ਤੂੰ ਵੀ ਸੁੱਤਾ ਪਿਆ ਸੀ ਲੈ। ਆਹ ਵਧੀਆ ਦੱਸਤੀ ਨੀ ਜੀਤੋ ਦਾ ਤਾਂ।
ਚੱਲ ਠੀਕ ਆ।
ਚੱਲ ਨੀ, ਹੋਰ ਨੀ ਤੇਰੇ ਸੱਸ ਸਹੁਰੇ ਦਾ ਕੀ ਹਾਲ ਆ ਨੀ?
ਠੀਕ ਆ ਵਧੀਆ, ਸੱਸ ਸਹੁਰਾ।
ਨੀ ਤੇ ਲੜਦੇ ਤਾਂ ਨੀ ਹੈਗੇ?
ਲੈ, ਮੈਨੂੰ ਲੜ ਕੇ ਦਿਖਾਉਣ, ਮੈਂ ਲੜਨ ਦਿੰਦੀ ਆ ਕਿਤੇ?
ਹਾਂ, ਤੂੰ ਤਾਂ ਛਿੱਤਰ ਕੱਢ ਕੇ ਰੱਖਦੀ ਆ ਭੈਣੇ।
ਲੈ ਹੋਰ, ਹੁਣ ਅੱਜ ਕੱਲ੍ਹ ਜ਼ਮਾਨਾ ਪਤਾ ਛਿੱਤਰਾਂ ਵਾਲਿਆਂ ਦੀ ਆ।
ਚੱਲ ਨੀ ਆ ਕੇ ਵਗ ਜੀ। ਤੂੰ ਤਾਂ ਸਾਡੇ ਘਰੇ ਆਉਂਦੀ ਹੀ ਨੀ ਹੁੰਦੀ ਦੀ।
ਨੀ ਟਾਈਮ ਲੱਗਦਾ, ਰਾਤੀ ਕੰਮ ਨੀ ਲੋਟ ਆਉਂਦੇ।
ਚੱਲ ਚੰਗਾ।
ਆਹੋ। ਇਹ ਜਨਾਨੀ ਨੂੰ ਇਹ ਨੀ ਪਤਾ ਵੀ ਜੇ ਸੰਗਲ ਖੋਲ ਤੇ ਭਲਾ ਆ ਨੁਕਸਾਨ ਕਿਹਦਾ ਹੋਊ? ਨੁਕਸਾਨ ਤਾਂ ਤੇਰੇ ਹੋਊ ਕਮਲੀਏ। ਕਹਿੰਦੀ ਚੰਗਾ, ਆਈਂ ਕਰੂੰ ਮੈਂ ਤਾਂ, ਜੇ ਮੈਂ ਕਹਿ ਤਾ ਉਵੇਂ ਮਗਰ ਲੱਗ ਗਈ। ਚੱਲ ਨੀ ਜੀਤੋ, ਹੋਰ ਕਿਸੇ ਘਰੇ ਚੱਲਦੇ ਆ।
ਵੇ ਤੂੰ ਪਈ ਰਹਿਣਾ ਸਾਰਾ ਦਿਨ, ਕੋਈ ਕੰਮ ਧੰਦਾ ਕਰ ਲਿਆ ਕਰ।
ਆ ਕੰਮ ਹੀ ਆ।
ਆ ਫੋਨ ਦੇਖਣਾ ਕੰਮ ਹੈ?
ਹੋਰ ਰੀਲਾਂ ਦੇਖਣਾ ਕੰਮ ਹੀ ਆ? ਕਿੰਨੇ ਲੋਕ ਇੰਸਟਾ ਚੜ੍ਹਦੇ, ਫਿਰ ਪੈਸੇ ਆਉਂਦੇ ਆ, ਡਾਲਰ ਡਿੱਗਦਾ ਡਾਲਰ।
ਚੱਕਰ ਹੈ ਤੇਰੇ ਕੱਟ ਕੇ?
ਹਾਂ।
ਕਿੱਧਰ ਗਿਆ ਆ ਰਿਹਾ ਚੱਕ ਮੈਨੂੰ ਵੀ ਦੇ ਦੀ 10-20 ਹਜ਼ਾਰ ਰੁਪਇਆ, ਘਰ ਦਾ ਕੋਈ ਕੰਮ ਕਾਰ ਕਰ ਲੂੰਗੀ।
ਕਰਤੀ ਛੋਟੀ ਗੱਲ, ਮੈਂ 10 ਕਰੋੜ ਦੀ ਸੋਚੀ ਬੈਠਾ, ਤੂੰ 10-20 ਹਜ਼ਾਰ ਤੇ ਆ ਗਈ।
ਚੰਗਾ ਤੂੰ ਬਾਲਾਂ ਬੋਦੀਆਂ ਨਾ ਸੱਸ ਨੂੰ ਮਾਰੀ ਜਾ ਕੇ ਸਾਰਾ ਦਿਨ।
ਹਾਂ।
ਚਾਰ ਬੋਦੀਆਂ ਨੇ ਜਿਹੜੀਆਂ, ਇਹ ਵੀ ਟੁੱਟ ਜਾਣਗੀਆਂ।
ਤੂੰ ਬਹਿ ਜਾ ਬਹਿ ਜਾ, ਜਾ ਆਪਦਾ ਕੰਮ ਕਰ।
ਵੇ ਮੇਰੀ ਗੱਲ ਸੁਣ, ਤੇਰਾ ਪਿਓ ਤੜਕੇ ਦਾ ਗਿਆ ਹੋਇਆ ਚਾਹ ਕੇ ਦਿਆ ਖੇਤ।
ਤੂੰ ਦਿਆ ਬੇਬੇ, ਤੇਰੇ ਕਿਹੜਾ
ਮੈਂ ਤੁਹਾਨੂੰ ਕਹੀ ਜਾਂਦੀ ਹਾਂ ਕਿ ਮੈਂ ਤਾਂ ਸਾਰਾ ਦਿਨ ਡੰਗਰਾਂ ਨੂੰ ਸਾਂਭਾਂ ਕਿ ਤੁਹਾਨੂੰ ਸਾਂਭਾਂ?
ਗੋਡੇ ਦੁਖਦੇ ਤੇਰੇ?
ਆਹੋ ਦੁਖਦਾ ਗੋਡੇ।
ਬੋਲਣ ਵੇਲੇ ਤੇਰੀ ਜੀਭ ਤਾਂ ਦੁਖਦੀ ਨਹੀਂ, 3600 ਗਾਲ ਕੱਢਦੀ ਆ।
ਨਾ ਤੇਰੀ ਜੀਭ ਦੁਖਣ ਲੱਗੀ, ਬੋਲਣ ਲੱਗੇ।
ਮੈਂ ਤਾਂ ਬੋਲਦਾ ਹੀ ਨਹੀਂ ਜਿੰਨਾ ਤੂੰ ਬੋਲਦੀ ਆ, ਮੈਂ ਚਾਬੀ ਦੇ ਕੇ ਛੱਡੀ ਹੁੰਨੀ ਆ।
ਮੈਂ ਤਾਂ ਚਾਬੀ ਦੇ ਕੇ ਛੱਡਿਆ, ਤੂੰ ਦੱਸ ਕੀ ਦੇ ਕੇ ਛੱਡਿਆ?
ਹਾਂ, ਕਹਿੰਦਾ ਪਾਪਾ ਉੱਥੇ ਖੇਤ ਹੀ ਰਹਿੰਦਾ, ਤੇਥੋਂ ਡਰਦਾ ਮਾਰਾ।
ਆਹੋ ਡਰਦਾ ਤੇਰਾ ਪਿਓ।
ਹਾਂ, ਤੂੰ ਤਾਂ ਚੰਗੇ ਭਲੇ ਬੰਦੇ ਦਵਾਈ ਚਲਾਉਣ ਲਾ ਦੇ, ਚੰਗੇ ਭਲੇ ਦਵਾਈ ਧਨੌਲੇ ਦਵਾਈ ਚੱਲਣ ਲਾ ਦੇ।
ਜੇ ਤੂੰ ਡਰਦਾ ਹੋਇਆ ਤੇਰਾ ਪਿਓ ਡਰਦਾ।
ਹਾਂ,
ਲਾ ਦੋ ਦਾਖਲੇ ਕਰ ਦੋ, ਪਰਾਂ ਸਿਆਪਾ ਨਿਬੇੜੋ।
ਸਾਡਾ ਸਾਰਾ ਟੱਬਰ ਤਾਂ ਤੂੰ ਦੱਸ ਆ ਯਾਰ, ਤੂੰ ਤਾਂ ਬੋਲਦੀ ਰਹਿੰਦੀ ਆ, ਤੇਰਾ ਕੀ ਕਰੀਏ?
ਟੱਟੀ ਰੋਣਾ ਮੁੱਕ ਜੂ ਤੁਹਾਡਾ ਸਾਰਾ। ਉਹਦੇ ਦਾਖਲ ਕਰ ਦੋ ਇਹਨੂੰ। ਬੋਲਦੀ ਰਹਿੰਦੀ ਆ।
ਹਾਂ,
ਹੁਣ ਪੈ ਜਾ ਆਰਾਮ ਨਾਲ, ਲੈ ਹੁਣ ਪੈ ਜਾਓ ਕੰਨਾਂ ਚ ਰੂੰ ਪਾ ਕੇ।
ਲੈ ਹੁਣੀ, ਲੈ ਹੁਣੀ ਫੜਾ ਕੇ ਆਉਣਾ ਚਾਹ, ਲੈ ਕੱਢ 2000 ਰੁਪਏ, ਨਾਲੇ ਕੱਪੜਿਆਂ ਨੂੰ ਨਾਲੇ ਬੂਟ ਲਿਆਉ, ਕੱਢ।
ਦੋ ਨਾ ਕਿਤੇ ਮੈਂ ਤੈਨੂੰ 10,000 ਦਾ ਚੱਕਣਾ ਕੱਟ ਕੇ ਦੇ ਦਾਂ, ਦੋ ਦੇ ਦੇ ਮੈਨੂੰ।
ਮੈਂ ਵੀ ਨਾ ਕਿਤੇ ਫਿਰ ਤੈਨੂੰ ਕਿਤੇ ਸ਼ਾਹੀ ਡੋਲੂ ਚ ਪਾ ਕੇ ਫੜਾਇਆ ਵਾਂ ਚਾਹ, ਮਾਰਦੀ ਆ ਭਕਾਈ ਕੁੱਤਿਆਂ ਵਾਂਗੂ। ਹਾਂ, ਕੰਮ ਤਾਂ ਸਾਰੇ ਕਰੋ, ਕਰਿਆ ਮੈਂ ਕੰਮ ਨਾ। ਲਿਆ ਬੁੜੀਏ, ਲਾ ਚਾਹ ਫੂਕ ਕੇ ਆਵਾਂ।
ਨਾ ਹੁਣ ਉਹ ਫੁੱਕੜੀ ਦਿਖਦੀ ਉਹਨੂੰ।
ਓਏ ਹੋਰ ਹੁਣ ਜਦੋਂ ਤਪਾਈ ਜਾਨੀ ਆ, ਸੌਣ ਵੀ ਨਹੀਂ ਦਿੰਦੀ ਦੁਪਹਿਰ ਸਿਖਰ ਦੁਪਹਿਰੇ।
ਸਾਰਾ ਦਿਨ ਕੰਮ ਖੇਤ ਹੀ ਕੰਮ ਕਰਦਾ ਹੈ। ਸੌਣ ਵੀ ਨਹੀਂ ਦਿੰਦੀ। ਚੰਗਾ ਰਾਤ ਨਾ ਕਿਤੇ ਕੱਢਦੀ ਠੰਡੀ ਹੋ ਜਾ।
ਹਾਂ, ਮੁੜਕਾ ਦੇ ਲੈ ਨਾ। ਬੂਟ ਕਿੱਥੇ ਆ ਮੇਰੇ ਜਾਂ ਚੱਪਲਾਂ ਦੇ?
ਉਹ ਪਾਣੇ ਤੇਰੇ ਬੂਟਾ ਚੱਕੇ ਪਾ ਲਾ। ਦੋ ਕਹਿੰਦੇ ਕਿੱਥੋਂ ਆਇਆ? ਆਇਆ ਕੀ ਨਾ।
ਖਾਣ ਨੂੰ ਤਾਂ ਬੜੇ ਤੂੰ ਮੈਨੂੰ ਚੱਕ ਦਿੰਨੀ ਆ।
ਆ ਕਿਵੇਂ ਆ?
ਕਿਆ ਮੋਟੇ?
ਅੱਜ ਆਇਆ ਹੀ ਨਹੀਂ।
ਬਸ ਯਾਰ, ਅੱਜ ਮੈਂ ਤਾਂ ਪੈਸੇ ਦਿੱਤੇ ਗਏ ਨੇ, ਮੈਂ ਚਾਹ ਫੜਾ ਕੇ ਆਉਂਦੇ ਬੁੜੇ ਦੀ।
ਸਿਗਰਟ ਸੁਗਟ ਹੈਗੀ ਆ ਤਾਂ ਦੇ ਹੀ ਦੇ।
ਕਿੱਥੋਂ ਆ ਸਿਗਰਟ ਭਾਲਦਾ, 10 ਰੁਪਏ ਵੀ ਹੈ ਨੀ।
ਹੋਊਗੀ ਤੇਰੇ ਕੋਲ,
ਆਹ ਦੇਖ ਲੈ, 10 ਰੁਪਏ ਵੀ ਹੈ ਨੀ ਜੇਬ।
ਹੋਊਗੀ ਤੇਰੇ ਕੋਲ, ਘਰੇ ਰੱਖ ਕੇ ਆਇਆ ਹੋਏਗਾ ਲੁਕੋ ਕੇ।
ਅਵੇ ਚਾਬੀਆਂ ਦੇ ਮੋਟਰ ਦੀਆਂ ਚਾਬੀਆਂ ਕੁੰਜੀਆਂ ਫੜਾਤੀਆਂ, ਕਹਿੰਦੇ ਜਾ ਉੱਥੇ ਚਾਬੀਆਂ ਵੀ ਇੱਥੇ ਹੀ ਭੁੱਲ ਗਿਆ, ਚਾਹ ਵੀ ਇੱਥੇ ਹੀ।
ਹੋਊਗੀ ਤੇਰੇ ਕੋਲ ਪੱਕਾ ਨਾ ਪੱਕਾ ਲੁਕੋ ਕੇ ਆਇਆ ਹੋਏਗਾ, ਕਹਿੰਦਾ ਹੋਏਗਾ।
ਉਹ ਨਹੀਂ, ਇਹ ਹੈ ਨਹੀਂ, ਕੁਛ ਨਹੀਂ ਹੈਗਾ ਹੁਣ ਅੱਗੇ।
ਹੁਣ ਕਿੱਧਰ ਜਾਣਾ?
ਖੇਤ ਆ ਨਾ ਚੱਲੀਏ।
ਉਹ ਰਹਿਣ ਦੇ ਖੇਤ ਜਾਣ ਨੂੰ ਯਾਰ।
ਆ ਬੁੜੇ ਤੋਂ ਲਿਆਵਾਂਗੇ 20-50 ਰੁਪਏ ਸਿਗਰਟਾਂ ਦਾ ਦਊ।
ਉਹ ਨਹੀਂ ਕੋਈ ਨਾ।
ਆ ਜਾ ਆ ਜਾ, ਚੱਲੀਏ, ਆ ਜਾ। ਮੁੜਿਆ ਮੈਂ ਫਿਰ ਸਿਗਰਟ ਨਹੀਂ ਪੀਣੀ? ਆ 20-50 ਰੁਪਏ ਦਾ ਦਊ ਉਹ।
ਕੀ ਦੱਸ, ਲਾਈਟ ਛੱਡਦੇ ਨੀ, ਕੀ ਫ੍ਰੀ ਨੂੰ ਕਰ 600 ਯੂਨਿਟ ਫ੍ਰੀ ਹੈ, ਫ੍ਰੀ ਨੂੰ ਚੱਕ ਲਓ ਸਰ।
ਇਹ ਕਿਵੇਂ ਬੋਲੀ ਜਾਂਦੀ ਨੀ ਚਰਨੋਂ?
ਨੀ ਕੀ ਬੋਲੀ ਜਾਂਦੀ ਆ ਭੈਣੇ?
ਹਾਂ।
ਨੀ ਆਹ ਲਾਈਟ ਦੀ ਗੱਲ ਆ ਗਈ, ਉਹ ਤਾਂ 600 ਯੂਨਿਟ ਫ੍ਰੀ ਕਰ ਰੱਖੀ ਆ, ਲਾਈਟ ਛੱਡਦੇ ਨੀ ਹੈਗੇ।
ਅਲੀ ਹੋਰ ਮੈਂ ਤਾਂ ਆਪ ਘੰਟੇ ਦੀ ਉੱਥੇ ਵੀ ਚ ਬੈਠੀ ਸੀ ਭੈਣੇ, ਪੱਕਾ ਮੰਜਾ ਡਾ ਕੇ, ਅੰਦਰ ਤਾਂ ਹਵਾ ਹੀ ਨਹੀਂ ਲੱਗਦੀ, ਭੋਰਾ ਵੀ ਜਦ ਦੀ ਲਟ ਗਈ ਹੈ।
ਹੋਰ ਇੱਕ ਕਹਿੰਦੇ ਹੁੰਦਾ ਭਾਦੋਂ ਦੀ ਧੁੱਪ ਤਾਂ ਚਿੰਗਾੜੇ ਕੱਢਦੀ ਗਰਮੀ ਤਾਂ ਪਿੰਡਾ ਫੂਕਿਆ ਪਿਆ ਗਾ।
ਸਹੀ ਗੱਲ ਹੈ। ਹੋਰ ਦਿਸਦਾ ਹੀ ਨਹੀਂ ਕੋਈ ਚਰਨੋਂ ਘਰੇ।
ਨਹੀਂ ਜਵਾਕ ਅੱਜ ਐਤਵਾਰ ਕਰਕੇ ਨਾਨਕੀ ਵਗ ਗਏ।
ਅੱਛਾ, ਮੇਰਾ ਜੇਠ?
ਤੇਰੇ ਜੇਠ ਦਾ ਤਾਂ ਇੱਕੋ ਹੀ ਟਿਕਾਣਾ, ਕਹਿੰਦਾ ਤੀਵੀਂ ਪੇਕੇ ਜਾ ਠੇਕੇ।
ਅੱਛਾ, ਮੋਟਾ ਥੱਲੇ ਬੈਠਾ ਹੋਣਾ। ਹਾਂ, ਇੱਥੇ ਕਿਤੇ ਹੋਊਗਾ।
ਹਾਂ, ਠੇਕੇ ਤੇ ਹੋਊਗਾ, ਹੋਰ ਉਹਨੇ ਕਿੱਥੇ ਜਾਣਾ।
ਹਾਂ, ਹੋਰ ਸਭ ਠੀਕ ਠਾਕ ਹੈ?
ਠੀਕ ਆ, ਵਧੀਆ, ਤੂੰ ਦੱਸ।
ਨਹੀਂ ਬਸ ਆਹ ਗਰਮੀ ਨੇ ਤਾਂ ਮਾਰ ਲਿਆ।
ਹੋਰ ਕਿਵੇਂ ਜੀ ਕਰਿਆ ਅੱਜ ਤੇਰਾ?
ਚਲੋ ਨਹੀਂ ਆ। ਨਹੀਂ ਮੈਂ ਤਾਂ ਮੈਂ ਕਿਹਾ ਚੱਲ ਬੈਠੀ ਬੈਠੀ ਲੜ ਤਾਂ ਹੈ ਨਹੀਂ, ਚਰਨੋਂ ਕੋਲ ਗੇੜਾ ਮਾਰਿਆ ਮੈਂ।
ਮੈਂ ਤੂੰ ਤਾਂ ਠੀਕ ਆਉਂਦੀ।
ਪਹਿਲਾਂ ਤਾਂ ਮੇਰੀ ਸਲਾਹ ਸੀ ਮੈਂ ਚਲੋ ਬਲਜੀਤ ਕੰਨੀ ਜਾ ਕੇ ਆਉਂਦੀ ਹਾਂ, ਉਹ ਤਾਂ ਦਿਸੀ ਨਹੀਂ ਕਿਸੇ ਪਾਸੇ।
ਅੱਛਾ, ਗਈ ਹੋ ਕਿਸੇ ਦਾ ਘਰ ਪੱਟਣ?
ਪਤਾ ਨਹੀਂ ਭਾਵੇਂ ਫੋਨ ਚੱਜ ਲੱਗਦਾ।
ਵਾਹ, ਉਹਦੇ ਕੋਲ ਕੰਮ ਕੀ ਹੈ, ਇਹੀ ਹੈਗਾ।
ਹਾਂ, ਘਰ ਪੱਟਣ ਦੀ ਗੱਲ ਗਈ ਹੈ।
ਕੋਈ ਮਾੜਾ ਹੀ ਕਿਸੇ ਦੇ ਗੱਲਬਾਤ ਹੋ ਜੇ ਤੈਨੂੰ ਮੈਂ ਦੱਸਦੀ, ਸਾਡੇ ਮਾੜੀ ਜਿਹੀ ਲੜਾਈ ਹੋ ਗਈ, ਉਹਦੀ ਵੱਜੀ ਆ।
ਹਾਂ। ਅੱਛਾ।
ਹਾਂ।
ਪਰ ਮੈਨੂੰ ਤਾਂ ਪਤਾ ਨਹੀਂ ਹੈਗਾ, ਮੈਨੂੰ ਤਾਂ ਦੱਸਿਆ ਨਹੀਂ।
ਅੱਛਾ, ਤੇਰਾ ਜੇਠ ਲੜ ਪਿਆ ਸੀ ਮੇਰੇ ਨਾਲ।
ਹਾਂ। ਅੱਛਾ ਅੱਛਾ ਅੱਛਾ।
ਹਾਂ।
ਉਹ ਚੱਲ ਮਾੜੀ ਮੋਟੀ ਲੜਾਈਆਂ ਤਾਂ ਹਰੇਕ ਦੇ ਘਰੇ ਹੁੰਦੀਆਂ ਨੇ।
ਨਹੀਂ ਭੈਣੇ, ਮੈਂ ਕਿਹੜਾ ਉਹਨੂੰ ਮਾੜਾ ਕਹਿੰਦੀ ਆ, ਮੈਂ ਤਾਂ ਉਹਨੂੰ ਐਂ ਕਹਿੰਦੀ ਵੀ ਨਾ ਪੀਆ ਕਰ, ਬਹੁਤ ਪੀੜੀ, ਹੁਣ ਉਮਰ ਲੰਘ ਗਈ, ਕੱਲ ਨੂੰ ਜਮਾਈ ਆਉਣ ਵਾਲਾ, ਬੁਰਾ ਲੱਗਦਾ ਗਾ।
ਹਾਂ, ਇਹ ਵੀ ਗੱਲ ਠੀਕ ਹੈ, ਤਾਂ ਹੀ ਤਾਂ ਕਹਿੰਦੀ ਹਾਂ, ਬਰਾਬਰ ਦੇ ਜਵਾਕ ਹੋਏ ਭੈਣੇ, ਜਵਾਈ ਭਾਈ ਨਹੀਂ ਆਉਣਾ ਹੁੰਦਾ।
ਹੋਰ ਵੀ ਚੱਲ ਜੇ ਹੁਣ ਹੌਲੀ ਹੌਲੀ ਸੜ ਦੂਗਾ ਤੇ ਚੰਗਾ ਰਹੂਗਾ, ਨਹੀਂ ਕੱਲ ਨੂੰ ਜਵਾਕ ਤੋਂ ਖੌਂਸਲੇ ਖਾਊਗਾ ਤਾਂ ਚੰਗਾ ਫਾਇਦਾ।
ਹਾਂ। ਹਾਂ, ਇਹ ਵੀ ਗੱਲ ਤੇਰੀ ਠੀਕ ਹੈ ਨੀ। ਹਾਂ ਭੈਣੇ, ਹੁਣ ਤਾਂ ਜਵਾਕ ਨੂੰ ਨਹੀਂ ਪਾਣੀ ਦਾ ਗਲਾਸ ਦਿੰਦੇ, ਅੱਜ ਕੱਲ੍ਹ ਜ਼ਮਾਨਾ ਖਤਰਨਾਕ ਆ ਚਰਨੋਂ।
ਹੋਰ ਕਿੱਥੋਂ ਨਸ਼ੇ ਪੂਰੇ ਕਰੂਗਾ।
ਹੋਰ ਨੀ ਉਹ ਲੰਬੜਦਾਰ ਦਾ ਬੁੜਾ ਮਰ ਗਿਆ, ਤੈਨੂੰ ਪਤਾ ਲੱਗ ਗਿਆ ਨੀ?
ਨਾ, ਮੈਨੂੰ ਤਾਂ ਪਤਾ ਨਹੀਂ ਹੈਗਾ।
ਨਹੀਂ ਉਹਦੇ ਤਾਂ ਜਿਹੜੇ ਸੁੰਡ ਪੈ ਗਏ ਸੀ ਭੈਣੇ, ਬੁਰਾ ਹਾਲ ਬਾਂਕੇ ਦਿਹਾੜੇ ਕਹਿੰਦੇ।
ਨਹੀਂ ਸੁੰਡ ਪੈਣੀ ਆ ਜਦੋਂ ਕਿਸੇ ਦੀਆਂ ਝੂਠੀਆਂ ਗਵਾਹੀਆਂ ਦੇ ਕੇ ਰਜਿਸਟਰੀਆਂ ਕਰਾਉਣੀਆਂ।
ਅੱਛਾ।
ਉਹ ਦੇਖ ਲੈ ਕੀ ਕਰਿਆ ਉਹਨਾਂ ਨਾਲ।
ਹਾਂ, ਕਹਿੰਦੇ ਤਾਂ ਹਰੇਕ ਹੀ ਕਹਿੰਦਾ ਸੀ, ਕਹਿੰਦੇ ਸਿਰੇ ਦਾ ਬਦਮਾਸ਼ ਬੰਦਾ ਹੈ, ਸਾਰਾ ਦਿਨ ਹਰੇਕ ਬੰਦੇ ਨਾਲ 420 ਕਰਦਾ ਹੈ।
ਹਾਂ। ਹੋਰ ਫਿਰ ਭੈਣੇ, ਨਰਕ ਸੁਰਗ ਇੱਕ ਹੀ ਆ, ਗਾਹਾਂ ਨਹੀਂ ਹੈਗੇ। ਕਹਿੰਦੇ ਆਹ ਹੱਥ ਕਰ ਲਾ, ਹੱਥ ਭਰ ਲਾ।
ਹਾਂ, ਇਹ ਤਾਂ ਗੱਲ ਤੇਰੀ ਚਰਨੋਂ ਠੀਕ ਹੈ, ਨਰਕ ਤੋਂ ਬੁਰੀ ਹੈ ਭੈਣੇ, ਕਲਯੁੱਗ ਆਇਆ ਪਿਆ ਕਲਯੁੱਗ।
ਹੈਂ। ਹਾਂ। ਕੱਲ ਜੋ ਉਹਦਾ ਤੂੰ ਸੇੜਦਾ ਸਿਆਪੇ।
ਹਾਂ।
ਆਹ ਦੇਖ ਲੈ, ਆਹ ਖਬਰ ਸੁਣੀ ਇੱਕ ਤੂੰ?
ਉਹ ਡਾਕਟਰ ਨਹੀਂ ਵਾਲੀ?
ਡਾਕਟਰਨੀ ਵਾਲੀ ਆ, ਉਹ ਜਿਹੜੀ ਕਲਕੱਤੇ ਡਾਕਟਰਨੀ ਮਾਰੀ ਆ, ਦੇਖ ਲੈ ਕੀ ਹਾਲ ਕਰਕੇ।
ਹਾਂ ਭੈਣੇ, ਉਹ ਤਾਂ ਚਰਨੋਂ ਦੇਖ ਕੇ ਮੇਰਾ ਵੀ ਦਿਲ ਹੱਲ ਗਿਆ।
ਨਾ ਭੈਣੇ, ਕੁੜੀਆਂ ਦੀ ਤਾਂ ਕੋਈ ਉਹ ਨਹੀਂ ਹੈਗੀ, ਐਵੇਂ ਲਾ ਰੱਖਿਆ ਨਾਰਾ, ਬੇਟੀ ਬਚਾਓ ਬੇਟੀ ਪੜ੍ਹਾਓ।
ਹਾਂ, ਕੋਈ ਜੂਨ ਨਹੀਂ ਹੈਗੀ। ਹਾਂ, ਬਚਾਓ ਬੇਟੀ ਬਚਾਓ ਪੜ੍ਹਾਓ।
ਹੈਂ, ਆ ਬੇਟੀ ਹੁਣ ਕਿੱਧਰ ਗਈਆਂ ਨੇ ਸਰਕਾਰਾਂ?
ਇਹ ਸਰਕਾਰਾਂ ਦਾ ਪੁੱਛੇ ਨਾ ਚਰਨੋਂ, ਇਹ ਤਾਂ ਕਿਸੇ ਕੰਮ ਦੀਆਂ ਨਹੀਂ ਹੈਗੀਆਂ, ਆਨ ਦੀਆਂ ਵੀ।
ਨੀ ਭੈਣੇ, ਜਾਂ ਤਾਂ ਕੁੜੀਆਂ ਨੂੰ ਲਾਇਸੈਂਸ ਦੇਣਾ ਚਾਹੀਦਾ ਵੀ ਹਾਂ ਪਿਸਤੌਲ ਰੱਖਣ ਕੁੜੀਆਂ ਕੋਲੇ।
ਹੂੰ। ਨੀ ਕਿਹੜਾ ਲਾਇਸੈਂਸ ਕੁੜੀਆਂ, ਮੇਰੀ ਗੱਲ ਸੁਣ, ਕੁੜੀਆਂ ਦੀ ਤਾਂ ਚਰਨੋਂ ਕੋਈ ਜ਼ਿੰਦਗੀ ਨਹੀਂ ਹੈਗੀ, ਜੂਨ ਬੁਰੀ ਤਾਂ ਸਾਰਿਆਂ ਨਾਲੋਂ ਜ਼ਿਆਦਾ ਧੀਆਂ ਦੀ ਹੈ।
ਹਾਂ, ਆਪਦੀ ਰੱਖਿਆ ਆਪ ਕਰਨ ਕੁੜੀਆਂ। ਧੀ ਦਾ ਤਾਂ ਕਿਤੇ ਘਰ ਹੀ ਨਹੀਂ ਬਣਦਾ।
ਹਾਂ, ਤਾਂ ਹੀ ਤਾਂ ਕਹਿੰਦੇ ਕਿਤੇ।
ਪੇਕੇ ਕਹਿ ਦਿੰਦੇ ਸਹੁਰੇ ਘਰ ਆ, ਸਹੁਰੇ ਕਹਿ ਦਿੰਦੇ ਆ ਪੇਕੇ ਘਰ ਆ।
ਹਾਂ, ਸਹੁਰੇ ਕਹਿੰਦੇ ਪੇਕੇ ਘਰ, ਤਾਂ ਹੀ ਤਾਂ ਕਹਿੰਦੇ ਆ।
ਹਾਂ, ਕਹਿੰਦਾ ਆਹ ਦੇਖ ਲੈ ਤੇਰੇ ਸਾਹਮਣੇ ਸ਼ਰਾਬੀ ਬੰਦੇ ਨਾਲ ਕੱਟ ਲਿਆ ਇੱਥੇ, ਹੈਂ, ਸਾਰੀ ਉਮਰ ਆਈ ਲੰਘ ਗਈ।
ਹਾਂ। ਚੱਲ ਚਰਨੋਂ, ਮੈਂ ਤਾਂ ਚੱਲੀ ਭੈਣੇ, ਜਾਨੀ ਆ, ਇਹਦਾ ਪਾਪਾ ਵੀ ਆਉਣ ਵਾਲਾ।
ਚੱਲ ਬਹਿ ਜਾਂਦੀ, ਨੀ ਚਾਹ ਬਣਾ ਲੈਂਦੇ।
ਨਾ ਬਸ, ਚਾਹ ਤਾਂ ਪੀ ਕੇ ਹੀ ਗਰਮੀ ਵਾਲੀ ਕਰੀ, ਮੈਂ ਕਿਹਾ ਚੱਲ ਗੇੜਾ ਮਾਰਾਂ ਜਾ।
ਤੂੰ ਚਾਹ ਕਿੱਥੇ ਪੀਣੀ ਆ ਮੈਨੂੰ, ਤੂੰ ਪੀਣੀ ਆ ਠੰਡੇ। ਲੈ ਕੰਮਾਂ ਕੋਲੇ ਤੂੰ ਐਵੇਂ ਆ, ਤੂੰ ਤਾਂ ਫਿਰਦੀ ਆ ਗਰੋਹਾਂ ਲੈਂਦੀ। ਮੈਨੂੰ ਪਤਾ ਸਫੇ ਕੁੱਟਣੀ ਬਲਜੀਤ ਤੁਹਾਡੇ ਘਰੋਂ ਨਿਕਲੀ ਸੀ, ਦੱਸ ਕੇ ਆਈ ਹੋਊਗੀ ਇਹਦੀ ਸੌਕਣ। ਉਹਦੇ ਕਿੱਥੇ ਰੋਟੀ ਖਾ ਕੇ ਆਉਂਦੀ ਜਿੰਨੇ ਚਿਰ ਦੱਸੇ ਨਾ। ਮੇਰੇ ਬਾਪ ਦੀ ਰੰਨ ਨੇ ਚਾਹ ਕਿੱਥੇ ਲੰਘਦੀ ਆ। ਲੈਣ ਤਾਂ ਆਈ ਸੀ ਭੇਤ ਇਹ, ਹੋਰ ਤਾਂ ਕੋਈ ਕੰਮ ਨਹੀਂ ਹੈਗਾ ਵਿਹਲੜ ਨੂੰ। ਇੱਕ ਦੇ ਵੜ ਗਈ, ਇੱਕ ਦੇ ਨਿਕਲ ਗਈ, ਇਹੀ ਕੰਮ ਆ ਸਾਰਾ ਦਿਨ। ਨੰਦਾਂ ਇਕੱਠੀਆਂ ਹੋਈਆਂ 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 ਹੋਈਆਂ, ਉਹਦੀਆਂ ਕਰ ਲਈਆਂ। ਇਹ ਕੋਈ ਗੱਲ ਹੋਵੇ ਉਹਦੇ ਕੋਲ ਭੱਜੀ ਜਾਂਦੀ ਹੈ ਢਿੱਡ ਲੈ ਕੇ, ਹਾਏ ਹਾਏ, ਜਿਵੇਂ ਢਿੱਡ ਦਾ ਪੜਾਕਾ ਪੈਂਦਾ ਹੁੰਦਾ ਗਾ। ਉਹ ਕੋਈ ਗੱਲ ਸੁਣ ਲੈ, ਉਹ ਇਹਦੇ ਕੋਲ ਜਾਂਦੀ ਆ ਭੱਜੀ। ਨੀ ਕਿੱਥੇ ਦਮੋਗੀਆਂ ਦੇਣਾ ਤੁਸੀਂ ਲੋਕਾਂ ਦੀਆਂ ਚੁਗਲੀਆਂ ਕਰਕੇ ਵੰਜਣੋ, ਲੋਕਾਂ ਦੇ ਘਰ ਬਸ ਲੈਣ ਦਿਓ।